ਜੇ ਖੁੱਲੇ ਹੋ ਜਾਓ ਸਾਰਿਆਂ ਦੀ photo.
Punjab Political Focus channel ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ।
ਸਾਰਿਆਂ ਦੀ ਆ ਜਾਣਗੇ।
ਸੋ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅੱਜ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਵਿਖੇ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਵੀ ਵੱਖ-ਵੱਖ ਪਟਿਆਲਾ ਹਲਕੇ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਤੇ ਵਰਕਰ ਸਾਹਿਬਾਨ ਵੱਡੀ ਗਿਣਤੀ ਦੇ ਵਿੱਚ ਆ ਪੁੱਜੇ ਹੋਏ ਨੇ।
ਵੀਰੇ, ਗਾਂਹ ਹੋ ਜਾਓ, ਗਾਂਹ ਹੋ ਜਾਓ।
ਬੋਲੇ ਸੋ ਨਿਹਾਲ।
ਫੋਟੋ ਥੋੜੀ ਪਿੱਛੋਂ ਕਰ ਲਓ ਲਾਲੀ, ਪਿੱਛੋਂ ਕਰ ਲਓ, ਸਾਰੇ ਬੰਦੇ ਆ ਗਏ। ਧਾਰਨੀ ਸਾਹਿਬ ਪਿੱਛੇ ਹੋ ਜਾਓ ਵੀਰੇ, ਪਿੱਛੇ ਹੋ ਜਾਓ ਸਾਰੇ।
ਇੱਕ ਮਿੰਟ ਜੀ, ਪਿੱਛੇ ਹੋ ਜਾਓ।
ਪਿੱਛੇ ਹੋ ਜਾਓ, ਪਿੱਛੇ ਹੋ ਕੇ ਸੋਹਣੀ ਹੋਊਗੀ ਸਾਰੀ।
ਆ ਜਾਓ ਭੈਣ।